ਨਹੀਂ, ਪਰ ਮੇਰਾ ਮੈਨੂੰ ਰਹਿਣ
ਕਮਰੇ 'ਚ ਰਹਿਣਾ ਤੇ ਰਹਿਣ ਦਿਓ।
ਨਾ ਤੰਗ ਨਾ ਕਰੋ।
ਕੱਢ ਲਓ।
ਹੈਲੋ।
ਮੇਰੀ ਹੈਲਪ ਕਰੋ ਵੀਰੇ, ਪਲੀਜ਼ ਆ ਜਾ, ਮੈਨੂੰ ਮਾਰ ਰਹੀ ਹੈ ਮੇਰਾ ਫੋਨ ਦਾ ਕੁੱਤਾ।
ਇਹ ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ।
ਸੱਸ ਤੇ ਨੂੰਹ ਦੀ ਵਾਇਰਲ ਵੀਡੀਓ ਦੇ ਵਿੱਚ ਹੁਣ ਤੱਕ ਦੋਵੇਂ ਧਿਰਾਂ ਸਾਹਮਣੇ ਆਈਆਂ, ਇੱਕ ਦੂਸਰੇ ਬਾਰੇ ਕਈ ਖੁਲਾਸੇ ਕੀਤੇ। ਵਿਆਹ ਤੋਂ ਪਹਿਲਾਂ ਤੋਂ ਲੈ ਕੇ, ਜਦੋਂ ਇਹ ਰਿਸ਼ਤਾ ਜੁੜ ਰਿਹਾ ਸੀ ਉਸ ਸਮੇਂ ਤੋਂ ਲੈ ਕੇ ਉਸ ਆਖਰੀ ਦਿਨ ਤੱਕ, ਜਦੋਂ ਇੱਕ ਪਾਸੇ ਘਰ ਦੇ ਵਿੱਚ ਸੰਸਕਾਰ ਹੋਣਾ ਸੀ, ਦੂਸਰੇ ਪਾਸੇ ਇਸ ਘਰ ਦੇ ਵਿੱਚ ਲੜਾਈ ਝਗੜਾ ਹੋਇਆ, ਪੁਲਿਸ ਵਾਲਿਆਂ ਨੂੰ ਬੁਲਾਇਆ ਗਿਆ ਅਤੇ ਇਹ ਕੁੜੀ ਆਪਣਾ ਸਹੁਰਾ ਘਰ ਛੱਡ ਕੇ ਪੇਕੇ ਘਰ ਦੇ ਵਿੱਚ ਆ ਗਈ। ਇਸ ਦੇ ਵਿਚਾਲੇ ਹਰੇਕ ਦੇ ਜ਼ਿਹਨ ਦੇ ਵਿੱਚ ਇੱਕੋ ਸਵਾਲ ਸੀ ਕਿ ਆਖਿਰਕਾਰ ਮੁੰਡਾ ਚੁੱਪ ਕਿਉਂ ਹੈ। ਇਸ ਚੁੱਪ ਨੂੰ ਲੈ ਕੇ ਹੁਣ ਗੁਰਪ੍ਰੀਤ ਕੌਰ ਦੇ ਵੱਲੋਂ, ਇਸ ਨੂੰਹ ਦੇ ਵੱਲੋਂ ਇੱਕ ਇਹੋ ਜਿਹਾ ਖੁਲਾਸਾ ਕੀਤਾ ਜਾ ਰਿਹਾ ਹੈ, ਇੱਕ ਐਡਾ ਵੱਡਾ ਗੰਭੀਰ ਇਲਜ਼ਾਮ ਲਗਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਉਸਨੇ ਕਿਹਾ ਕਿ ਮੇਰੇ ਪਤੀ ਦੀ ਇੱਕ ਗਰਲਫ੍ਰੈਂਡ ਹੈ ਅਤੇ ਉਹ ਗਰਲਫ੍ਰੈਂਡ ਉਸ ਦੀ ਕਲਾਸਮੇਟ ਰਹਿ ਚੁੱਕੀ ਹੈ। ਉਸ ਦਾ ਨਾਮ ਅਤੇ ਜਗ੍ਹਾ ਜਨਤਕ ਕਰ ਦਿੱਤੀ ਗਈ ਅਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਇਹ ਰਿਸ਼ਤਾ ਕਿਸੇ ਹੋਰ ਦੇ ਵੱਲੋਂ ਨਹੀਂ, ਸਗੋਂ ਗੁਰਪ੍ਰੀਤ ਦੀ ਨਨਾਣ ਦੇ ਵੱਲੋਂ ਹੀ ਦੋਹਾਂ ਨੂੰ ਇੱਕ ਦੂਸਰੇ ਦੇ ਨਾਲ ਮਿਲਵਾਇਆ ਗਿਆ ਹੈ ਤਾਂ ਕਿ ਇਹ ਆਪਸ ਦੇ ਵਿੱਚ ਘੁਲ ਮਿਲ ਸਕਣ ਅਤੇ ਮੁੰਡਾ ਮੂਵ ਔਨ ਹੋ ਸਕੇ। ਗੁਰਪ੍ਰੀਤ ਕੌਰ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ, ਉਸ ਦਾ ਕਹਿਣਾ ਹੈ। ਮਹਿਜ਼ ਕੁਝ ਮਹੀਨਿਆਂ ਦੇ ਵਿੱਚ ਹੀ ਉਸਨੇ ਉਹ ਕੁਝ ਦੇਖ ਲਿਆ ਜੋ ਕਦੇ ਸੋਚਿਆ ਤੱਕ ਨਹੀਂ ਸੀ। ਲੱਖਾਂ ਰੁਪਏ ਖਰਾਬ ਕਰ ਦਿੱਤੇ ਗਏ ਇਸ ਵਿਆਹ ਦੇ ਉੱਪਰ। ਇਸ ਵਿਆਹ ਨੂੰ ਨਿਭਾਉਣ ਦੇ ਲਈ ਉਸ ਦਾ ਕਹਿਣਾ ਹੈ ਕਿ ਮੈਂ ਕੁੱਟਮਾਰ ਖਾਧੀ, ਪਰ ਅੱਜ ਹਾਲਾਤ ਇਹ ਬਣੇ ਹੋਏ ਨੇ ਕਿ ਉਹ ਰੋਣ ਦੇ ਲਈ ਮਜਬੂਰ ਹੈ ਕਿਉਂਕਿ ਉਸ ਨੂੰ ਇਨਸਾਫ ਨਹੀਂ ਮਿਲ ਰਿਹਾ। ਆਪਣੇ ਪਤੀ ਦੇ ਉੱਪਰ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਗੁਰਪ੍ਰੀਤ ਨੇ ਦੱਸਿਆ ਕਿ ਅਰਸ਼ ਧਾਲੀਵਾਲ ਨਾਮ ਦੀ ਇੱਕ ਕੁੜੀ ਦੇ ਨਾਲ ਉਸ ਦੇ ਪਤੀ ਦੇ ਸਬੰਧ ਨੇ, ਉਹ ਰਿਲੇਸ਼ਨ ਦੇ ਵਿੱਚ ਹੈ ਅਤੇ ਇਹ ਕੁੜੀ ਰਾਜਪੁਰੇ ਦੀ ਰਹਿਣ ਵਾਲੀ ਹੈ। ਇਸ ਤੋਂ ਇਲਾਵਾ ਉਸਨੇ ਆਪਣੇ ਡੋਪ ਟੈਸਟ ਦੀ ਗੱਲ ਕੀਤੀ, ਦੱਸਿਆ ਕਿ ਬੀਤੇ 3 ਮਹੀਨਿਆਂ ਦੇ ਵਿੱਚ ਮੈਂ ਕੋਈ ਨਸ਼ਾ ਨਹੀਂ ਕੀਤਾ, ਰਿਪੋਰਟ ਦੇ ਵਿੱਚ ਇਹ ਆਇਆ ਅਤੇ ਉਹ ਨਸ਼ਾ ਕਰਦੀ ਹੀ ਨਹੀਂ। ਡਰਿੰਕ ਜੇਕਰ ਕੋਈ ਕਰਦਾ ਹੈ ਤਾਂ ਮੈਂ ਨਹੀਂ, ਉਸ ਦਾ ਕਹਿਣਾ ਸੀ, ਸਗੋਂ ਮੇਰੀ ਨਨਾਣ ਕਰਦੀ ਹੈ ਅਤੇ ਹੋ ਸਕਦਾ ਹੈ ਜਿਹੜੀਆਂ ਫੋਟੋਆਂ ਡਰਿੰਕ ਦੇ ਨਾਲ ਵਾਇਰਲ ਕੀਤੀਆਂ ਜਾ ਰਹੀਆਂ ਹੋਣ, ਇਹ ਉਸੇ ਦੀਆਂ ਹੀ ਤਸਵੀਰਾਂ ਹੋਣ। ਇਸ ਤੋਂ ਇਲਾਵਾ ਉਸਨੇ ਇਹ ਵੀ ਕਿਹਾ ਕਿ ਮੇਰੀ ਸੱਸ ਇਹੋ ਜਿਹੀ ਹੈ ਕਿ ਆਪਣੇ ਕੱਪੜੇ ਫਾੜ ਕੇ ਉਹ ਪੰਚਾਇਤ ਦੇ ਸਾਹਮਣੇ ਖੁਦ ਚਲੀ ਗਈ। ਇਹ ਸਾਰੀਆਂ ਗੱਲਾਂ ਬਾਤਾਂ ਤੋਂ ਇਲਾਵਾ ਉਸਨੇ ਹੋਰ ਵੀ ਕਈ ਵੱਡੀਆਂ ਗੱਲਾਂ ਦੱਸੀਆਂ ਨੇ, ਜਿਸ ਦੇ ਵਿੱਚ ਇੱਕ ਵਾਰੀ ਫਿਰ ਤੋਂ ਕਿਹਾ ਕਿ ਮੇਰਾ ਮਾਮਾ ਸਹੁਰਾ, ਜਿਸ ਦਾ ਕਿ ਚਰਿੱਤਰ ਠੀਕ ਨਹੀਂ ਹੈ, ਉਸ ਦੀ ਸ਼ਿਕਾਰ ਸਿਰਫ ਮੈਂ ਹੀ ਨਹੀਂ, ਸਗੋਂ ਹੋਰ ਵੀ ਕਈ ਰਿਸ਼ਤੇਦਾਰਾਂ ਦੀਆਂ ਕੁੜੀਆਂ ਹੋਈਆਂ ਨੇ, ਜਿਨ੍ਹਾਂ ਦਾ ਨਾਮ ਤਾਂ ਨਹੀਂ ਪਰ ਇਹ ਜ਼ਰੂਰ ਦੱਸਿਆ ਗਿਆ ਕਿ ਇਹ ਰਿਸ਼ਤਾ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਜੁੜਦਾ ਹੈ। ਉਹਨਾਂ ਦੇ ਨਾਲ ਵੀ ਇਸ ਮਾਮੇ ਸਹੁਰੇ ਨੇ ਗਲਤ ਹਰਕਤਾਂ ਕੀਤੀਆਂ ਨੇ ਅਤੇ ਇਹ ਚੰਗਾ ਇਨਸਾਨ ਨਹੀਂ ਹੈ।
ਗੁਰਪ੍ਰੀਤ ਦੇ ਵੱਲੋਂ ਨਵੇਂ ਇਲਜ਼ਾਮਾਂ ਦੇ ਵਿੱਚ ਇਹ ਸਾਰਾ ਕੁਝ ਕਿਹਾ ਗਿਆ, ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਸਨੇ ਇੱਕ ਵਾਰੀ ਫੇਰ ਦੁਹਰਾਇਆ ਕਿ ਮੇਰਾ ਪਤੀ 10 ਤਰੀਕ ਨੂੰ ਜਿਸਨੇ ਜਾਣਾ ਸੀ, ਮੈਨੂੰ ਇਸ ਗੱਲ ਦੇ ਬਾਰੇ 8 ਤਰੀਕ ਨੂੰ ਦੱਸਿਆ ਜਾਂਦਾ ਅਤੇ ਮੈਂ ਉਸ ਨੂੰ ਏਅਰਪੋਰਟ ਵੀ ਛੱਡ ਕੇ ਆਈ, ਪਰ ਉਹ ਮੇਰੇ ਨਾਲ ਇੱਕ ਤਰ੍ਹਾਂ ਦਾ ਧੋਖਾ ਕਰਕੇ ਹੀ ਗਿਆ। ਗੁਰਪ੍ਰੀਤ ਨੇ ਕਿਹਾ ਕਿ ਮੈਂ ਘਰ ਤੋਂ ਬਾਹਰ ਤੱਕ ਨਹੀਂ ਨਿਕਲਦੀ ਸੀ, ਮੈਂ ਰੋਜ਼ ਬਾਹਰ ਨਹੀਂ ਜਾਂਦੀ ਸੀ। ਜੇਕਰ ਮੈਂ ਆਪਣੇ ਸਹੁਰੇ ਘਰ ਦੇ ਵਿੱਚ 4 ਮਹੀਨੇ ਤੱਕ ਰਹੀ ਹਾਂ ਤਾਂ ਮੈਂ ਉਸ ਦੇ ਵਿੱਚ ਬਹੁਤ ਘੱਟ ਸਮਾਂ ਹੀ ਬਾਹਰ ਆਈ ਹੋਊਂਗੀ। ਪਿੰਡ ਵਾਲਿਆਂ ਨੇ ਮੈਨੂੰ ਦੇਖਿਆ ਤੱਕ ਨਹੀਂ। ਤੇ ਇਹ ਇਹਨਾਂ ਦਾ ਇਹੀ ਮਕਸਦ ਸੀ ਉਸਦੇ ਸਹੁਰੇ ਪਰਿਵਾਰ ਦਾ ਕਿ ਆਪਣੀ ਨੂੰਹ ਨੂੰ ਘਰ ਤੋਂ ਕਿਸੇ ਤਰ੍ਹਾਂ ਬਾਹਰ ਕੱਢ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਵੱਲੋਂ ਜਿਹੜੇ ਨਵੇਂ ਟਰੱਕ ਲਏ ਜਾਣੇ ਸੀ ਉਸ ਨੂੰ ਲੈ ਕੇ ਗੁਰਪ੍ਰੀਤ ਦਾ ਕਹਿਣਾ ਹੈ ਕਿ ਅਸੀਂ ਪੈਸੇ ਨਹੀਂ ਦੇ ਪਾ ਰਹੇ ਸੀ, ਕਿਉਂਕਿ ਮੇਰੇ ਪਿਤਾ ਪਹਿਲਾਂ ਹੀ ਕਰਜ਼ਾਈ ਸੀ। ਜਿਸ ਦੇ ਚਲਦੇ ਹੋਏ ਮਾਮੇ ਸਹੁਰੇ ਨੇ ਸੱਸ ਨੂੰ ਕਿਹਾ ਸੀ ਕਿ ਕੋਈ ਗੱਲ ਨਹੀਂ, ਆਪਾਂ ਕਿਤੇ ਹੋਰ ਵਿਆਹ ਕਰ ਦੇਵਾਂਗੇ ਮੁੰਡੇ ਦਾ ਅਤੇ ਉੱਥੋਂ ਆ ਜਾਣਗੇ ਪੈਸੇ। ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਇਲਜ਼ਾਮ ਗੁਰਪ੍ਰੀਤ ਨੇ ਆਪਣੇ ਸਹੁਰੇ ਪਰਿਵਾਰ ਤੇ ਮੁੜ ਦੁਹਰਾਉਂਦੇ ਹੋਏ ਕਿਹਾ ਕਿ ਮੈਨੂੰ ਕਿਸੇ ਤਾਂਤਰਿਕ ਦੇ ਕੋਲ ਵੀ ਲਿਜਾਇਆ ਗਿਆ ਸੀ ਅਤੇ ਉਸ ਦਿਨ ਸਬਜ਼ੀ ਜਿਹੜੀ ਬਣੀ ਸੀ ਘਰ ਦੇ ਵਿੱਚ, ਉਸ ਦੇ ਵਿੱਚ ਰਾਖ ਵਰਗਾ ਕੁਝ ਸੀਗਾ। ਉਸ ਦਾ ਕਹਿਣਾ ਸੀ ਕਿ ਅਰਸ਼ ਦੇ ਜਾਣ ਤੋਂ ਬਾਅਦ, ਪਤੀ ਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਮੁੰਡੇ ਰੱਖ ਲਏ ਗਏ ਕਿਰਾਏ ਤੇ ਅਤੇ ਇਹ ਸਿਰਫ ਇਸ ਕਰਕੇ ਕੀਤਾ ਗਿਆ ਤਾਂ ਕਿ ਗੁਰਪ੍ਰੀਤ ਨੂੰ, ਇਸ ਨੂੰਹ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ ਅਤੇ ਉਹ ਘਰ ਛੱਡ ਕੇ ਕਿਸੇ ਤਰ੍ਹਾਂ ਚਲੀ ਜਾਵੇ। ਜਦੋਂ ਉਸਨੇ ਇਸ ਬਾਰੇ ਗੱਲਬਾਤ ਆਪਣੇ ਪਤੀ ਨਾਲ ਕੀਤੀ ਤਾਂ ਉਸਨੇ ਵੀ ਇਹੀ ਕਿਹਾ ਕਿ ਜੇਕਰ ਤੂੰ ਇੱਥੇ ਸੁਰੱਖਿਅਤ ਨਹੀਂ ਤਾਂ ਆਪਣੇ ਘਰ ਚਲੀ ਜਾ। ਪਰ ਗੁਰਪ੍ਰੀਤ ਉੱਥੋਂ ਨਹੀਂ ਆਉਣਾ ਚਾਹੁੰਦੀ ਸੀ, ਕਿਉਂਕਿ ਉਹ ਉੱਥੇ ਆਪਣਾ ਘਰ-ਬਾਰ ਸਮਝਦੀ ਸੀ ਸਾਰਾ ਕੁਝ ਅਤੇ ਕੁਝ ਹੀ ਮਹੀਨਿਆਂ ਦੀ ਗੱਲ ਸੀ, ਫਿਰ ਉਸਨੇ ਵਿਦੇਸ਼ ਚਲੀ ਜਾਣਾ ਸੀ। ਪਰ ਨਹੀਂ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਇੰਨਾ ਮਾੜਾ ਹੋਣਾ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਇਸੇ ਮੁੱਦੇ ਤੇ ਗੱਲਬਾਤ ਛਿੜ ਜਾਣੀ ਹੈ, ਚਰਚਾ ਛਿੜ ਜਾਣੀ ਹੈ ਕਿ ਇੱਕ ਸੱਸ ਅਤੇ ਨੂੰਹ ਦੇ ਵੱਲੋਂ ਲੜਾਈ ਤੋਂ ਬਾਅਦ ਕਿੰਜ ਕੁਝ ਮਹੀਨਿਆਂ ਦੇ ਵਿੱਚ ਹੀ ਨੂੰਹ ਨੂੰ ਬਾਹਰ ਕੱਢ ਦਿੱਤਾ ਗਿਆ। ਉਹ ਕੁੜੀ ਜੋ ਕਿ ਥੋੜ੍ਹੀ ਮਾਡਰਨ ਸੀ, ਖੁੱਲ੍ਹੇ ਖਿਆਲਾਂ ਦੀ ਸੀ, ਪਰ ਦੂਸਰੇ ਪਾਸੇ ਪਿੰਡ ਦੇ ਵਿੱਚ ਰਹਿਣ ਵਾਲਾ ਉਹ ਸਿੱਧਾ ਸਾਦਾ ਪਰਿਵਾਰ ਜੋ ਕਿ ਇਹ ਸਾਰੀਆਂ ਚੀਜ਼ਾਂ ਨੂੰ ਸ਼ਾਇਦ ਹਜ਼ਮ ਨਹੀਂ ਕਰ ਪਾਇਆ। ਲੜਾਈ ਦਾ ਕਾਰਨ ਇੱਕ ਇਹ ਵੀ ਰਿਹਾ। ਪਰ ਇਸ ਤੋਂ ਇਲਾਵਾ ਹੁਣ ਇੱਕ ਦੂਸਰੇ ਦੇ ਉੱਪਰ ਲੱਗ ਰਹੀਆਂ ਤੋਹਮਤਾਂ ਨੂੰ ਜੇਕਰ ਦੇਖਿਆ ਜਾਵੇ ਤਾਂ ਗੁਰਪ੍ਰੀਤ ਆਖਦੀ ਹੈ ਕਿ ਮੇਰੇ ਨਾਲ ਸਹੁਰੇ ਘਰ ਦੇ ਵਿੱਚ ਕੁੱਟਮਾਰ ਹੋਈ, ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜਿਸ ਦਿਨ ਮੇਰਾ ਗਲਾ ਦਬਾਇਆ ਗਿਆ ਉਸ ਦਿਨ ਦੀ CCTV video ਖੁਦ ਹੀ ਉਹਨਾਂ ਦੇ ਵੱਲੋਂ ਗਾਇਬ ਕਰ ਦਿੱਤੀ ਗਈ। 7 ਤਰੀਕ ਦਾ ਉਹ ਦਿਨ ਸੀ, ਬਾਕੀ ਸਾਰੀਆਂ ਫੁਟੇਜ ਵਿੱਚ ਨੇ, ਪਰ 7 ਤਰੀਕ ਦੀ ਫੁਟੇਜ ਉੱਥੇ ਮੌਜੂਦ ਨਹੀਂ ਹੈ, ਕਿਉਂਕਿ ਲੋਬੀ ਦੇ ਵਿੱਚ ਗੁਰਪ੍ਰੀਤ ਕੌਰ ਨੂੰ ਮਾਰਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ, ਜਿਸ ਮਗਰੋਂ ਉਸ ਦੀ ਸੱਸ ਜਦੋਂ ਘਰ ਦੇ ਬਾਹਰ ਕੁਝ ਹੋਰ ਲੋਕ ਆਏ, ਪੰਚਾਇਤ ਮੈਂਬਰ ਆਏ, ਤਾਂ ਆਪ ਹੀ ਕੱਪੜੇ ਫਾੜ ਕੇ ਉਸ ਦੀ ਸੱਸ ਬਾਹਰ ਚਲੀ ਗਈ। ਬਾਹਰ ਜਾ ਕੇ ਕਹਿੰਦੀ ਹੈ ਕਿ ਅੰਦਰ ਗੁਰਪ੍ਰੀਤ ਨੇ ਮੇਰੇ ਕੱਪੜੇ ਫਾੜੇ ਅਤੇ ਮੇਰੇ ਨਾਲ ਲੜਾਈ ਝਗੜਾ ਕੀਤਾ।
ਇਸ ਦੇ ਵਿਚਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੁਰਪ੍ਰੀਤ ਦੇ ਮਨ ਦੇ ਵਿੱਚ ਹਲੇ ਵੀ ਆਪਣੇ ਪਤੀ ਦੇ ਲਈ ਥੋੜ੍ਹਾ ਬਹੁਤਾ ਹੀ ਸਹੀ ਪਰ ਪਿਆਰ ਹੈ। ਉਸ ਦਾ ਕਹਿਣਾ ਹੈ ਕਿ ਮੇਰੀ ਹਜੇ ਵੀ ਉਸ ਦੇ ਨਾਲ ਅਟੈਚਮੈਂਟ ਹੈ, ਇਹ ਤਾਂ ਰਹਿੰਦੀ ਹੀ ਹੈ ਕਿਉਂਕਿ ਪਹਿਲੀ ਵਾਰ ਵਿਆਹ ਹੋਇਆ, ਥੋੜ੍ਹਾ ਹੀ ਸਮਾਂ ਹੋਇਆ ਵਿਆਹ ਨੂੰ, ਸਾਰੇ ਸੁਪਨੇ ਉਸ ਮੁੰਡੇ ਦੇ ਨਾਲ ਦੇਖੇ ਗਏ। 3 ਸਾਲ ਤੱਕ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਰਹੇ, ਪਿਆਰ ਦੇ ਵਿੱਚ ਡੁੱਬੇ ਰਹੇ, ਪਰ ਜਦੋਂ ਇਹ ਪਿਆਰ ਸਿਰੇ ਚੜ੍ਹਿਆ ਤਾਂ ਵਿਆਹ ਦੇ ਮਗਰੋਂ ਅਜਿਹਾ ਦਰਦਨਾਕ ਅੰਤ ਹੋਇਆ ਇਸ ਦਾ ਕਿ ਉਹਨਾਂ ਨੂੰ ਪਿਆਰ ਤੋਂ ਹੀ ਨਫ਼ਰਤ ਹੋ ਗਈ ਹੈ। ਸਹੁਰਿਆਂ ਦੇ ਵੱਲੋਂ ਗੁਰਪ੍ਰੀਤ ਤੇ ਨਸ਼ਾ ਕਰਨ ਦੇ ਜਿਹੜੇ ਇਲਜ਼ਾਮ ਲੱਗੇ, ਉਸ ਦੇ ਵਿੱਚ ਉਸਨੇ ਜਵਾਬ ਦਿੱਤਾ ਕਿ ਮੇਰਾ ਸਹੁਰਾ ਪਰਿਵਾਰ ਮੇਰੇ ਤੇ ਜਾਣਬੁੱਝ ਕੇ ਇਹ ਇਲਜ਼ਾਮ ਲਗਾ ਰਿਹਾ ਹੈ। ਮੈਂ ਆਪਣਾ ਡੋਪ ਟੈਸਟ ਕਰਵਾਇਆ ਅਤੇ ਬੀਤੇ 3 ਮਹੀਨੇ ਦੀ ਰਿਪੋਰਟ ਦੇ ਵਿੱਚ ਇਹੀ ਹੈ ਕਿ ਮੈਂ ਨਸ਼ਾ ਨਹੀਂ ਕਰਦੀ। ਅਰਸ਼ ਦੀ ਪੜ੍ਹਾਈ ਨੂੰ ਲੈ ਕੇ ਉਸਨੇ ਕਿਹਾ ਕਿ ਉਹ 10ਵੀਂ ਫੇਲ ਹੈ, ਮੇਰੇ ਬਾਰੇ ਗਲਤ ਬੋਲਦੇ ਨੇ ਉਹ, ਪਰ ਅਰਸ਼ ਦਾ ਵਿਆਹ ਝੂਠ ਬੋਲ ਕੇ ਕੀਤਾ ਗਿਆ ਕਿ ਉਹ BA ਪਾਸ ਹੈ, ਪਰ ਹੁਣ ਉਸਨੂੰ ਪਤਾ ਲੱਗਦਾ ਹੈ ਕਿ ਉਹ 10ਵੀਂ ਫੇਲ ਹੈ। ਤਾਂ ਖੈਰ, ਸਭ ਤੋਂ ਵੱਡੀ ਗੱਲ ਉਸਦੇ ਪਤੀ ਦੀ ਕਿਸੇ ਹੋਰ ਕੁੜੀ ਦੇ ਨਾਲ ਗੱਲਬਾਤ ਹੋਣਾ, ਰਿਲੇਸ਼ਨ ਦੇ ਵਿੱਚ ਆਉਣਾ ਅਤੇ ਉਲਟਾ ਗੁਰਪ੍ਰੀਤ ਤੇ ਇਹ ਇਲਜ਼ਾਮ ਲਗਾਣੇ ਕਿ ਉਹ ਹੱਥ ਦੇ ਵਿੱਚ ਹੱਥ ਪਾ ਕੇ ਕਿਸੇ ਹੋਰ ਦੇ ਨਾਲ ਫੋਟੋਆਂ ਭੇਜ ਰਹੀ ਹੈ। ਦੋਹਾਂ ਧਿਰਾਂ ਦੇ ਵੱਲੋਂ ਇੱਕ ਦੂਸਰੇ ਦੇ ਬਾਰੇ ਇਹ ਸਾਰੀਆਂ ਗੱਲਾਂ ਹੁਣ ਆਖੀਆਂ ਜਾ ਰਹੀਆਂ ਨੇ। ਸ਼ੁਰੂਆਤੀ ਸਮੇਂ ਦੇ ਵਿੱਚ ਸਿਰਫ ਇਹ ਗੱਲਾਂ ਸੀ ਕਿ ਉੱਥੇ ਲੜਾਈ ਝਗੜਾ ਹੋਇਆ, ਘਰ ਤੋਂ ਕਮਰੇ ਤੋਂ ਬਾਹਰ ਕੱਢਿਆ ਗਿਆ, ਪਰ ਹੁਣ ਇਸ ਘਰ ਦੀ, ਦੋਹਾਂ ਘਰਾਂ ਦੀ ਇੱਕ ਹੀ ਗੱਲ ਖੁੱਲ੍ਹ ਕੇ ਬਾਹਰ ਆ ਰਹੀ ਹੈ ਤੇ ਕੱਢਣ ਵਾਲਾ ਵੀ ਕੋਈ ਹੋਰ ਨਹੀਂ, ਸਗੋਂ ਇਹਨਾਂ ਦੇ ਹੀ ਆਪਣੇ ਇਹ ਰਿਸ਼ਤੇਦਾਰ ਨੇ। ਇੱਕ ਨੇੜਲਾ ਰਿਸ਼ਤਾ ਹੁੰਦਾ ਪੇਕੇ ਅਤੇ ਸਹੁਰੇ ਪਰਿਵਾਰ ਦਾ। ਦੋਹਾਂ ਦੇ ਵੱਲੋਂ ਹੁਣ ਕਈ ਤਰ੍ਹਾਂ ਦੇ ਇਲਜ਼ਾਮਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੁਣ ਕੁੜੀ ਨੇ ਇਹ ਵੀ ਕਿਹਾ ਹੈ ਕਿ ਜਿਹੜੇ ਆਈਡੀ ਤੋਂ ਫੋਟੋ ਭੇਜੀ ਗਈ ਹੈ ਹੱਥ ਦੇ ਵਿੱਚ ਹੱਥ ਪਾ ਕੇ, ਉਹ ਆਈਡੀ ਮੇਰੀ ਨਹੀਂ, ਸਗੋਂ ਇਸ ਪਰਿਵਾਰ ਨੇ ਖੁਦ ਹੀ ਨਕਲੀ ਆਈਡੀ ਬਣਾ ਕੇ ਉਸ ਦੀ ਡੀਪੀ ਲਗਾ ਕੇ ਇਹ ਸਭ ਕੁਝ ਕੀਤਾ ਅਤੇ ਫਿਰ ਉਸ ਤੋਂ ਬਾਅਦ ਇਹ ਫੋਟੋ ਭੇਜ ਦਿੱਤੀ ਗਈ।
ਸਾਰੇ ਉਤਾਰੂੰਗੀ ਆਪਣੇ। ਆ ਜਾ ਬੇਟਾ।
ਹੈਲੋ।
ਪਾ ਦਿਓ ਜੋ ਜਿਹੜੀ ਮੇਰੇ ਪੇਕਿਆਂ ਨੇ ਸਾਰੀਆਂ ਪਾਈਆਂ।
ਕੋਰਟ 'ਚ ਲਿਖ ਕੇ ਮਿਲਣਗੇ ਥਾਣੇ 'ਚ।
ਤੇ ਮੇਰੇ ਡਾਕੂਮੈਂਟਸ ਦੇ ਦਿਓ, ਜਿਹੜਾ ਮੇਰਾ ਪਾਸਪੋਰਟ ਹੈ।
ਉੱਥੇ ਮਿਲੇਗਾ ਥਾਣੇ 'ਚ ਲਿਖ ਕੇ।
ਮੇਰੇ ਕੋਲ ਇੰਨਾ ਸਾਲ ਹੈ ਨਹੀਂ ਕਿ ਮੈਂ ਸਾਲ ਵੇਟ ਕਰਾਂ।
ਚੱਲ ਥਾਣੇ ਲੈ।
ਮੈਂ ਥਾਣੇ ਮੈਂ ਜਾਣਾ ਨਹੀਂ, ਮੈਂ ਇਹੋ ਜਿਹੀ ਗਿਰੀ ਤੇ ਹੈ ਨਹੀਂ ਕਿ ਮੈਂ ਥਾਣੇ ਜਾਵਾਂ।
ਉੱਥੇ ਮਿਲਣਗੇ। ਉੱਥੇ ਮਿਲ ਜੇਗਾ ਸਾਰਾ ਕੁਝ।
ਤੁੰਬਾ ਦੇ, ਮੇਰੇ ਡਾਕੂਮੈਂਟਸ ਦੇ ਦਿਓ।
ਉਦੋਂ ਹੀ ਮਿਲ ਜਾਏਗਾ।
ਮੇਰੇ ਡਾਕੂਮੈਂਟਸ ਤਾਂ ਦਿਓ, ਮੇਰਾ ਪਾਸਪੋਰਟ ਤਾਂ ਦਿਓ।
ਪਾਸਪੋਰਟ ਡਾਕੂਮੈਂਟ ਸਾਡੇ ਕੋਲ ਹੈ ਹੀ ਨਹੀਂ ਮੇਰੇ ਕੋਲ ਕੁਛ ਵੀ।
ਇੰਨਾ ਝੂਠ ਬੋਲ ਰਹੇ ਨੇ, ਇੰਨਾ ਝੂਠ ਬੋਲ ਰਹੇ ਨੇ। ਜਦੋਂ ਮੇਰਾ
ਮੈਂ ਚੜ੍ਹ ਜਾਂਗੀ, ਚੜ੍ਹ ਜਾਂਗੀ ਤੇਰੇ ਪਾਸਪੋਰਟ ਤੇ।
ਜਦੋਂ ਮੇਰਾ ਇਹਨਾਂ ਨੇ ਕੋਰਟ ਮੈਰਿਜ ਰਜਿਸਟਰਡ ਕਰਵਾਈ ਹੈ, ਉਸ ਟਾਈਮ ਇਹਨਾਂ ਨੇ ਮੇਰਾ 10ਵੀਂ ਦਾ 12ਵੀਂ ਦਾ ਸਰਟੀਫਿਕੇਟ ਮੰਗਿਆ ਸੀਗਾ ਤੇ ਨਾਲ ਹਨਾ ਇਹਨਾਂ ਨੇ ਮੇਰਾ ਕਿਹਾ ਸੀਗਾ ਤੂੰ ਆਪਣਾ ਪਾਸਪੋਰਟ ਵੀ ਲੈ ਆ। ਮੇਰਾ ਸਾਰਾ ਡਾਕੂਮੈਂਟਸ ਹੋਣ ਤੋਂ ਬਾਅਦ ਵੀ ਇਹਨਾਂ ਨੇ ਮੇਰੇ ਡਾਕੂਮੈਂਟ ਸਾੜ ਦਿੱਤੇ ਗਏ ਨੇ।
ਅੱਜ ਇੱਕ ਗੱਲ ਕਰਨ ਦਾ ਮਨ ਕਰਦਾ ਪਿਆ ਸੀਗਾ। ਕਹਿੰਦੇ ਜਦੋਂ ਕੋਈ ਕਿਸੇ ਨੂੰ ਡੀਮੋਟੀਵੇਟ ਬਹੁਤ ਜ਼ਿਆਦਾ ਕੀਤਾ ਜਾਵੇ, ਜਦੋਂ ਬੰਦਾ ਸੋਚੇ ਕਿ ਨਹੀਂ ਯਾਰ, ਖਤਮ ਹੋ ਜਾਓ ਤੁਸੀਂ, ਤੁਹਾਡਾ ਮਨ ਨਹੀਂ ਕਰਦਾ ਹਨਾ ਜੀਣ ਨੂੰ, ਜਿਵੇਂ ਮੇਰੇ ਨਾਲ ਹੋਇਆ। ਪਰ ਨਿਕਲਦਾ ਨਾ ਉਦੋਂ ਉਹਦਾ ਅਸਲੀ ਜੀਣਾ ਸ਼ੁਰੂ ਹੁੰਦਾ ਵੀ ਲੋਕਾਂ ਨੇ ਤੈਨੂੰ ਬਹੁਤ ਭੰਡਿਆ ਹਨਾ, ਪਰ ਤੂੰ ਆਪਣੇ ਇਨਸਾਫ ਲਈ ਲੜ, ਜਿੰਨਾ ਤੇਰੇ ਤੋਂ ਲੜਿਆ ਜਾਂਦਾ ਲੜ। ਜਿਵੇਂ ਮੇਰੇ ਨਾਲ ਹੋਇਆ, ਮੈਨੂੰ ਚਲੋ ਜੀ ਬਹੁਤ ਜ਼ਿਆਦਾ ਕਿਹਾ ਗਿਆ ਕੁੜੀ ਨਸ਼ੇ ਕਰਦੀ ਹੈ। ਮੈਂ ਤਾਂ ਚਲੋ ਡੋਪ ਟੈਸਟ ਵੀ ਕਰਵਾ ਲਿੱਤੇ ਨੇ। ਜਿਹੜੀਆਂ ਕੁੜੀਆਂ ਨਸ਼ੇ ਕਰਦੀਆਂ ਨੇ, ਉਹਨਾਂ ਦੇ ਰੰਗ ਰੂਪ ਤੋਂ ਵੀ ਪਤਾ ਚੱਲ ਜਾਂਦਾ, ਜਿਹੜੀਆਂ ਕੁੜੀਆਂ ਨਹੀਂ ਨਸ਼ੇ ਕਰਦੀ, ਉਹਨਾਂ ਦੇ ਵੀ ਰੰਗ ਰੂਪ ਤੋਂ ਪਤਾ ਚੱਲ ਜਾਂਦਾ। ਇੱਕ ਮੈਂ ਗੱਲ ਹੋਰ ਕਹਿਣੀ ਹੈ ਕਿ ਜੇ ਕੁੜੀਆਂ ਪੜ੍ਹੀਆਂ ਲਿਖੀਆਂ ਨੇ, ਇੰਗਲਿਸ਼ ਬੋਲਦੀਆਂ ਨੇ, ਤਾਂ ਸਮਝਦੇ ਨੇ ਕਿ ਕੁੜੀ ਗਲਤ ਆ, ਗਲਤ ਆ ਕੁੜੀ। ਅੱਜ ਦੇ ਟਾਈਮ ਵਿੱਚ ਹਰ ਕੋਈ ਬੱਚਾ ਪੜ੍ਹਿਆ ਲਿਖਿਆ ਆ ਹਨਾ, ਈਵਨ ਆਪਣੇ ਪੈਰਾਂ ਤੇ ਵੀ ਸਟੈਂਡ ਕਰਦਾ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਹੈ ਟੈਟੂ ਵਾਲਿਆਂ ਨੂੰ ਸਪੈਸ਼ਲ ਵੀ, ਤੁਸੀਂ ਆਪਣੀ ਦੁਕਾਨਦਾਰੀ ਬੰਦ ਕਰ ਲਓ, ਟੈਟੂ ਵਾਲੇ ਬੰਦੇ ਨੂੰ ਗਲਤ ਹੀ ਸਮਝਿਆ। ਮੈਂ ਗੱਲ ਕਹਿਣੀ ਸੀ ਕਿ ਟੈਟੂ ਵਾਲਿਆਂ ਨੂੰ ਕਿ ਤੁਸੀਂ ਹਨਾ ਆਪਣੀ ਦੁਕਾਨਦਾਰੀ ਬੰਦ ਕਰ ਲਓ, ਕਿਉਂਕਿ ਕੋਈ ਵੀ ਬੰਦਾ ਟੈਟੂ ਬਣਵਾਉਂਦਾ ਨਾ, ਉਹਨਾਂ ਨੂੰ ਗਲਤ ਸਮਝਿਆ ਜਾਂਦਾ। ਟੈਟੂ ਇੱਕ ਚੀਜ਼ ਆ ਤੇ ਬੋਡੀ ਸਭ ਦੀ ਆਪਣੀ ਆਪਣੀ ਹੁੰਦੀ ਆ। ਆਪਾਂ ਨੂੰ ਕਿਸੇ ਦੇ ਬੋਡੀ ਤੇ ਬੋਲਣਾ ਕਿਸੇ ਦਾ ਹੱਕ ਨਹੀਂ ਹੁੰਦਾ। ਬੋਡੀ ਸ਼ੇਮਿੰਗ ਕਰਨੀ ਸਭ ਤੋਂ ਵੱਡੀ ਗਲਤ ਚੀਜ਼ ਮੰਨੀ ਜਾਂਦੀ ਹੈ। ਜੇ ਬੰਦੇ ਨੇ ਟੈਟੂ ਬਣਵਾ ਰੱਖੇ ਨੇ, it means ਉਹ ਬੰਦਾ ਗਲਤ ਹੈ? ਨਹੀਂ ਨਹੀਂ, ਬਿਲਕੁਲ ਵੀ ਨਹੀਂ ਗਲਤ ਹੈਗਾ। ਤੇ ਫਿਰ ਉਹਨਾਂ ਦਾ ਵਿਚਾਰਿਆਂ ਦੀ, ਜਿਹੜੇ ਬੰਦੇ ਆਰਟਿਸਟ ਨੇ, ਉਹਨਾਂ ਦੀ ਫਿਰ ਉਹ ਦੁਕਾਨਾਂ
ਉਹ ਭੈਣ ਨਾ ਗੱਲ ਸੁਣ ਲੈ ਇੱਕ ਮਿੰਟ। ਤੂੰ ਹੁਣ ਤੇਰਾ ਬਣਦਾ ਵੇਖੀ ਕੀ ਹੈ ਤੇਰੀ ਮਾਂ ਦਾ ਤੇ ਤੇਰੇ ਮਾਮੇ ਦਾ। ਇਹ ਹੁਣ ਤੈਨੂੰ ਮੈਂ ਉਦੋਂ ਦੱਸਿਆ ਸੀ ਤੈਨੂੰ, ਮੈਂ ਤੇਰੇ ਪਿੰਡ 'ਚ ਮੈਂ ਤਾੜੀ ਮਾਰ ਕੇ ਨਿਕਲਿਆ, ਕੋਈ ਤੇਰਾ ਸ਼ਰੀਕਾ ਨੇੜੇ ਨਹੀਂ ਆਇਆ, ਕੋਈ ਹੋਰ ਨਹੀਂ, ਸਾਰੇ ਪਿੰਡ ਨੂੰ ਪਤਾ ਹੈ। ਮੈਂ ਫਿਰ ਪਿੰਡ 'ਚ ਤਾੜੀ ਮਾਰ ਕੇ ਨਿਕਲਿਆ ਜੱਟ ਮੁੱਛਾਂ ਨੂੰ ਵੱਟ ਦੇ ਕੇ। ਭੈਣ ਤੇਰੀ ਜਿਹੜੀ ਭੈਣ ਹੈ ਨਾ, ਤੇਰੀ ਜਿਹੜੀ ਮਾਂ ਨਿਕਲਿਆ ਫਿਰ ਤੇਰੇ ਪਿੰਡ ਦੇ ਵਿੱਚ ਮੈਂ ਬੁਲਾਵਾਂਗਾ ਮੈਂ ਇੱਥੇ ਤੈਨੂੰ ਇੰਡੀਆ। ਹੁਣ ਤੂੰ ਵਹਿੰਦਾ ਰਹੋ, ਬਣਦਾ ਪੁੱਤ ਕੀ ਹੈ। ਤੁਹਾਡੀ ਨਾਲ ਤੂੰ ਮੈਂ ਦਿੱਤਾ ਨਾ ਉੱਥੇ ਨਾ ਉੱਥੇ ਤੂੰ ਨਾ ਕਿ ਨਾ ਤੂੰ ਮੈਂ ਤੂੰ ਐਂ ਕਰੀ ਆਪਣੀ ਭੈਣ ਦਾ ਵਿਆਹ ਕਰਾ ਕੇ ਵਿਖਾਈ।
ਪਹਿਲੀ ਗੱਲ ਤੇ ਮੈਂ ਚੋਰ ਨਹੀਂ, ਮੈਂ ਬਣਾਣੀ ਹੈ, ਬਣਾਣੀ ਹੈ, ਤੁਸੀਂ ਮੈਨੂੰ ਫਸਾਉਣਾ ਉਲਟ।
ਆ ਬੱਚਾ ਦਾ ਕੰਮ ਹੈ ਵੇਲਾ।
ਸ਼ਿਟ, ਓ ਸ਼ਿਟ ਮੈਨ, ਇਹਨਾਂ ਨੂੰ ਤੁਸੀਂ ਵੱਡੇ ਲੋਕ ਬੋਲੋਗੇ। ਐਂਡ ਮੇਰੇ ਕੱਪੜੇ, ਸ਼ਿਟ, ਕਿੱਦਾਂ ਮੇਰੇ ਕੱਪੜੇ ਰੱਖੇ ਆ ਮੇਰੇ ਜਾਣ ਤੋਂ ਬਾਅਦ, ਇੰਨੇ ਮਹਿੰਗੇ ਮੇਰੇ ਸੂਟ, ਇਹਨਾਂ ਨੂੰ ਨਾ ਡੁੱਬ ਕੇ ਮਰ ਜਾਣਾ ਚਾਹੀਦਾ ਆ। ਸ਼ਿਟ ਮੈਨ, ਓ ਗॉड, ਮੇਰੇ ਇੰਨੇ ਹੈਵੀ ਸੂਟ, ਮੇਰਾ ਇੰਨਾ ਮਹਿੰਗੇ ਕੱਪੜੇ। Okay, that's fine, no worries, Gurpreet.